ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼ ਬੁਲਟਨ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਕੈਲਾਸ਼ ਗਹਿਲੋਤ ਨੇ ਦਿੱਤਾ ਆਮ ਆਦਮੀ ਪਾਰਟੀ ਤੋਂ ਅਸਤੀਫਾ, ਭਾਜਪਾ ਨੇ ਫੈਸਲੇ ਦਾ ਕੀਤਾ ਸਵੀਕਾਰ। ਰਾਜਾ ਵੜਿੰਗ ਨੇ ਪੰਜਾਬ ਦੇ ਸਰਕਾਰੀ ਬੱਸ ਮੁਲਾਜ਼ਮਾਂ ਨੂੰ ਕੀਤੀ ਅਪੀਲ, ਕਿਹਾ ਸਾਰੇ ਮੁਲਾਜ਼ਮ ਵੋਟ ਪਾ ਕੇ ਅੰਮ੍ਰਿਤਾ ਵੜਿੰਗ ਦੀ ਕਰੋ ਮਦਦ। ਪ੍ਰਤਾਪ ਸਿੰਘ ਬਾਜਵਾ ਦਾ ਸੀਐਮ ਭਗਵੰਤ ਮਾਨ ਉੱਤੇ ਵੱਡਾ ਦੋਸ਼, ਕਿਹਾ ਸੀਐਮ ਮਾਨ ਦਾ ਬਿੱਟੂ ਜ਼ਰੀਏ ਕੇਂਦਰੀ ਗ੍ਰਹਿ ਵਿਭਾਗ ਦੇ ਨਾਲ ਹੈ ਸਿੱਧਾ ਸੰਪਰਕ। ਦੜਬਾਹਾ ਵਿਖੇ ਚਰਨਜੀਤ ਸਿੰਘ ਚੰਨੀ ਦਾ ਚੋਣ ਪ੍ਰਚਾਰ, ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਉੱਤੇ ਚੁੱਕੇ ਸਵਾਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਆਮ ਆਦਮੀ ਪਾਰਟੀ ਨੂੰ ਝਟਕਾ ਦਿੰਦੇ ਹੋਏ ਮੰਤਰੀ ਕੈਲਾਸ਼ ਗਹਿਲੋਤ ਨੇ ਆਪਣੇ ਅਹੁਦੇ ਅਤੇ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦਾ ਅਸਤੀਫਾ ਸੀਐਮ ਆਤਿਸ਼ੀ ਨੇ ਵੀ ਸਵੀਕਾਰ ਕਰ ਲਿਆ ਹੈ। ਅਸਤੀਫੇ ਤੋਂ ਬਾਅਦ ਆਪ ਦੀ ਪਹਿਲੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ।
ਦਿੱਲੀ ਸਰਕਾਰ ਵਿੱਚ ਟਰਾਂਸਪੋਰਟ ਮੰਤਰੀ ਅਤੇ ਆਪ ਦੇ ਸੀਨੀਅਰ ਆਗੂ ਕੈਲਾਸ਼ ਗਹਿਲੋਤ ਨੇ ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਅਸਤੀਫੇ ਦੇ ਨਾਲ ਹੀ ਗਹਿਲੋਤ ਨੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਕਈ ਮੁੱਦਿਆਂ ਦਾ ਜ਼ਿਕਰ ਕੀਤਾ ਹੈ। ਉਹਨਾਂ ਕੇਜਰੀਵਾਲ ਤੇ ਨਿਸ਼ਾਨਾ ਸਾਧਦਿਆਂ ਕੇਜਰੀਵਾਲ ਦੇ ਬੰਗਲੇ ਦੇ ਨਿਰਮਾਣ ਅਤੇ ਯਮੁਨਾ ਦੀ ਸਫਾਈ ਦਾ ਮੁੱਦਾ ਚੁੱਕਿਆ ਹੈ। ਉਧਰ ਵਿਰੋਧੀਆਂ ਵੱਲੋਂ ਗਹਿਲੋਤ ਦੇ ਅਸਤੀਫੇ ਤੇ ਬਿਆਨਬਾਜ਼ੀ ਸ਼ੁਰੂ ਹੋ ਚੁੱਕੀ ਹੈ। ਭਾਜਪਾ ਦੇ ਸੀਨੀਅਰ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਗਹਿਲੋਤ ਵੱਲੋਂ ਲਏ ਗਏ ਇਸ ਫੈਸਲੇ ਦਾ ਸਵਾਗਤ ਕੀਤਾ ਹੈ।
अरविंद केजरीवाल जी के लेफ्टिनेंट माने जाते कैलाश गहलोत ने भी आज आम आदमी पार्टी को अलविदा कह दिया। ये करप्शन का, ये भ्रष्टाचार का बेड़ा डूब रहा है और जब बेड़ा डूबता है तो सब छोड़कर भाग जाते हैं। अरविंद केजरीवाल जी के साथी उसको छोड़कर भाग रहे हैं और कैलाश गहलोत ने वो सब बातें कही जो आज तक हम कहते आ रहे हैं। यमुना जी के सफाई के नाम से आठ हजार करोड़ से ज्यादा अरविंद केजरीवाल अपनी जेब में डाल चुके हैं। दिल्ली को उन्होंने पॉल्यूशन से, गंदे पानी से, टूटी सड़कों से ग्रस्त करके रखा है। और आज उन्होंने भी माना, कैलाश गहलोत ने, कि जिस तरह से शीश महल बनाया गया, करप्शन का अड्डा बनाया गया, हजारों करोड़ रुपए उस पर खर्च किया गया और आज अरविंद केजरीवाल उस शीश महल में दिल्ली को लूट कर आराम से सो रहे हैं, जबकि दिल्ली के लोग सांस भी नहीं ले पा रहे।
ਉਧਰ ਦੂਜੇ ਪਾਸੇ ਆਪ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਭਾਜਪਾ ਤੇ ਤਿੱਖਾ ਸ਼ਬਦੀ ਹਮਲਾ ਕੀਤਾ। ਉਹਨਾਂ ਕਿਹਾ ਕਿ ਗਹਿਲੋਤ ਦੇ ਅਸਤੀਫੇ ਪਿੱਛੇ ਕਾਰਨ ਇਹ ਹੈ ਕਿ ਗਹਿਲੋਤ ਪਿੱਛੇ ਕੇਂਦਰੀ ਏਜੰਸੀਆਂ ਨੂੰ ਲਗਾ ਦਿੱਤਾ ਗਿਆ ਸੀ। ਗਹਿਲੋਤ ਤੇ ਈਡੀ ਅਤੇ ਇਨਕਮ ਟੈਕਸ ਦੇ ਕਈ ਛਾਪੇ ਮਾਰੇ ਗਏ। ਉਹਨਾਂ ਕੋਲ ਪਾਰਟੀ ਛੱਡਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ।
आज भारतीय जनता पार्टी फिर एक बार अपने हथकंडे, घिनौनी राजनीति और षड्यंत्र में कामयाब हुई है।
कैलाश गहलोत के ऊपर लगातार भारतीय जनता पार्टी के द्वारा दबाव बनाया जा रहा था। ईडी सीबीआई के छापे मारे जा रहे थे, ईडी के दफ्तर में पूछताछ करने के लिए बुलाया जा रहा था, इनकम टैक्स के छापे उनके घर पे मारे जा रहे थे। और ये भारतीय जनता पार्टी की खूबसूरती है नरेंद्र मोदी जी की कि जब वो किसी के ऊपर ईडी का छापा मरवाते हैं, इनकम टैक्स का छापा मरवाते हैं, ईडी के दफ्तर में पूछताछ के लिए बुलाते हैं, तो जोर जोर से प्रेस कॉन्फ्रेंस करते हैं, चिल्लाते हैं, कहते हैं ये तो कैलाश गहलोत पे ये भ्रष्टाचार है, वो भ्रष्टाचार है। और जैसे ही वो बीजेपी में शामिल हो जाते हैं तो सारे आरोपों से बरी हो जाते हैं, मोदी वॉशिंग पाउडर से उनको धुल दिया जाता है। तो बीजेपी एक बार फिर से अपने षड्यंत्र और अपने घिनौनी राजनीति में सफल हुई है। आ, मैं समझता हूं कि कैलाश गहलोत के ऊपर बहुत दबाव था ईडी, इनकम टैक्स और तमाम तरीके का, और उसके कारण से ये फैसला उनके द्वारा लिया गया है।
ਦੱਸ ਦਈਏ ਕਿ ਸਰਕਾਰ ਵਿੱਚ ਟਰਾਂਸਪੋਰਟ ਅਤੇ ਵਾਤਾਵਰਣ ਵਿਭਾਗ ਦਾ ਕਾਰਜਭਾਰ ਸੰਭਾਲਣ ਵਾਲੇ ਕੈਲਾਸ਼ ਨੇ ਇਸ ਵਾਰ ਵੀ ਮੰਤਰੀ ਅਹੁਦੇ ਦੀ ਸਹੁੰ ਚੁੱਕੀ ਸੀ। ਕੈਲਾਸ਼ ਨੇ ਇਸ ਵਾਰ ਨਜਫਗੜ੍ਹ ਵਿਧਾਨ ਸਭਾ ਸੀਟ ਤੋਂ ਭਾਜਪਾ ਦੇ ਅਜੀਤ ਸਿੰਘ ਖਰਖਰੀ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਸੀ।
ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਜ਼ਿਮਨੀ ਚੋਣਾਂ ਤੋਂ ਪਹਿਲਾਂ ਸਿਆਸਤਦਾਨਾਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ VOTING ਦੀ ਅਪੀਲ ਕੀਤੀ ਜਾ ਰਹੀ ਹੈ। ਹੁਣ ਇਸ ਹੀ ਤਰਜ਼ ਉੱਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਪੰਜਾਬ ਦੇ ਸਰਕਾਰੀ ਬੱਸ ਮੁਲਾਜ਼ਮਾਂ ਨੂੰ ਵੋਟ ਕਰਨ ਦੀ ਅਪੀਲ ਕੀਤੀ ਹੈ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਐਮਪੀ ਰਾਜਾ ਵੜਿੰਗ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪੰਜਾਬ ਦੇ ਸਰਕਾਰੀ ਬੱਸਾਂ ਦੇ ਮੁਲਾਜ਼ਮਾਂ ਨੂੰ ਖਾਸ ਬੇਨਤੀ ਕੀਤੀ ਹੈ। ਉਹਨਾਂ ਗਿੱਦੜਬਾਹਾ ਦੀ ਜ਼ਿਮਨੀ ਚੋਣ ਵਿੱਚ ਅੰਮ੍ਰਿਤਾ ਵੜਿੰਗ ਨੂੰ ਜਿਤਾਉਣ ਲਈ ਅਪੀਲ ਕੀਤੀ ਅਤੇ ਕਿਹਾ ਕਿ ਬੇਸ਼ੱਕ ਮੁਲਾਜ਼ਮ ਛੁੱਟੀ ਲੈ ਲੈਣ, ਪਰ ਪੰਜਾਬ ਵਿੱਚ ਹੋਣ ਜਾ ਰਹੀਆਂ ਜ਼ਿਮਨੀ ਚੋਣਾਂ ਵਿੱਚ ਗਿੱਦੜਬਾਹਾ ਸਮੇਤ ਬਰਨਾਲਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ ਵਿੱਚ ਆਪਣੇ VOTING ਅਧਿਕਾਰ ਦੀ ਵਰਤੋਂ ਜ਼ਰੂਰ ਕਰਨ। ਹੁਣ ਸੁਣੋ ਹੋਰ ਕੀ ਕੁਝ ਕਿਹਾ ਰਾਜਾ ਵੜਿੰਗ ਨੇ।
ਇਹ ਮੈਂ ਆਪਦੇ ਪੀਆਰਟੀਸੀ ਦੇ ਭਰਾਵਾਂ ਨੂੰ, ਪਨਬੱਸ ਵਾਲਿਆਂ ਨੂੰ, ਪੰਜਾਬ ਰੋਡਵੇਜ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ ਚਾਰ ਮਹੀਨੇ ਜਦੋਂ ਮੈਂ ਮੰਤਰੀ ਸੀਗਾ, ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਹੈ ਔਰ ਮੈਂ ਵਾਕਿਆ ਹੀ ਟਰਾਂਸਪੋਰਟ ਦਾ, ਟਰਾਂਸਪੋਰਟਰਾਂ ਦਾ, ਸਰਕਾਰ, ਸਾਡੀ ਪਨਬਸ ਦਾ, ਪੀਆਰਟੀਸੀ ਦਾ, ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ, ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ ਪੰਜਾਹ ਪੰਜਾਹ ਵੋਟਾਂ ਤੇ ਪ੍ਰਭਾਵ ਰੱਖਦੇ ਹੋ। ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਇਹਨਾਂ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਜਿਹੜੇ ਵੱਡੇ ਟਰਾਂਸਪੋਰਟਰ ਹੈ, ਛੋਟੇ ਨਹੀਂ ਗੱਲ ਕਰ ਰਿਹਾ, ਇਹਨਾਂ ਲੋਕਾਂ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਮੇਰੀ ਤੁਹਾਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਹੁੰਮ ਹਮਾ ਕੇ ਗਿੱਦੜਬਾਹਾ 'ਚ ਦੋ ਦਿਨ ਚਾਹੇ ਛੁੱਟੀ ਲੈ ਲਓ, ਚਾਹੇ ਰਾਤ ਬਰਾਤੇ ਆਓ, ਚਾਹੇ ਕੋਈ ਫੋਨ ਕਰੋ, ਲੇਕਿਨ ਇਹ ਅਤੀ ਜ਼ਰੂਰੀ ਹੈ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ, ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ ਚਾਰ ਸੀਟਾਂ ਆਪਾਂ ਲੜ ਰਹੇ ਹਾਂ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲੇ, ਉਹਨਾਂ ਤੇ ਵੀ ਜਿੱਥੇ ਜਿੱਥੇ ਤੁਹਾਡੀ ਵਾਕਫੀਅਤ ਹੈ ਉੱਥੇ ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ। ਇਹ ਮੇਰੀ ਤੁਹਾਨੂੰ ਬੇਨਤੀ ਹੈ। ਡਰਾਈਵਰ ਤੇ ਕੰਡਕਟਰ ਵੀਰੋ, ਤੁਹਾਡੇ 'ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾਂ ਤੁਸੀਂ ਘੱਟੋ ਘੱਟ ਇੱਕ ਇੱਕ ਹਲਕੇ ਦੇ ਵਿੱਚ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਵੋਟ ਨੂੰ ਹੂੰਝਾ ਫੇਰ ਸਕਦੇ ਹੋ। ਦੁਬਾਰਾ ਫੇਰ ਬੇਨਤੀ ਕਰਦਾ ਪੀਆਰਟੀਸੀ, ਪਨਬਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ, ਮੇਰੇ ਦੋਸਤਾਂ ਨੂੰ, ਮੇਰੇ ਵੀਰਾਂ ਨੂੰ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਤੁਹਾਡੀ ਸ਼ਹਿ ਤੇ ਮੈਂ ਬੜਕ ਮਾਰ ਦਿੰਦਾ ਕਿ ਬੱਸ 'ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਗ ਕਿਹੋ ਜਿਹਾ ਮੰਤਰੀ ਰਿਹਾ। ਸੋ ਮੇਰੀ ਬੇਨਤੀ ਹੈ, ਦਿਨ ਥੋੜੇ ਹੈ, ਸੁਨੇਹੇ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਦੱਸ ਦਈਏ ਕਿ ਪੰਜਾਬ ਦੇ ਚਾਰ ਹਲਕਿਆਂ ਵਿੱਚ ਵੀਹ ਨਵੰਬਰ ਨੂੰ ਜ਼ਿਮਨੀ ਚੋਣ ਲਈ VOTING ਹੋਵੇਗੀ। ਇਸ ਦੇ ਨਤੀਜੇ ਤੇਈ ਨਵੰਬਰ ਨੂੰ ਐਲਾਨੇ ਜਾਣਗੇ।
ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਅੱਜ ਬਰਨਾਲਾ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਬਾਜਵਾ ਦੇ ਵੱਲੋਂ ਮੁੱਖ ਮੰਤਰੀ ਉੱਤੇ ਤਿੱਖੇ ਨਿਸ਼ਾਨੇ ਵਿੰਨੇ ਗਏ ਤੇ ਬਾਜਵਾ ਨੇ ਇਲਜ਼ਾਮ ਲਗਾਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜ਼ਰੀਏ ਗ੍ਰਹਿ ਵਿਭਾਗ ਦੇ ਨਾਲ ਸਿੱਧਾ ਸੰਬੰਧ ਹੈ।
ਜ਼ਿਮਨੀ ਚੋਣਾਂ ਤੋਂ ਪਹਿਲਾਂ ਸਿਆਸੀ ਆਗੂਆਂ ਵੱਲੋਂ ਬਿਆਨਬਾਜ਼ੀ ਦਾ ਦੌਰ ਲਗਾਤਾਰ ਜਾਰੀ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਮਾਨ ਤੇ ਵੱਡਾ ਦੋਸ਼ ਲਾਇਆ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਝੋਨੇ ਦੀ ਲਿਫਟਿੰਗ ਵਿੱਚ ਹੋਈ ਦੇਰੀ ਲਈ ਮੁੱਖ ਮੰਤਰੀ ਮਾਨ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜ਼ਰੀਏ ਗ੍ਰਹਿ ਵਿਭਾਗ ਨਾਲ ਸਿੱਧਾ ਸੰਪਰਕ ਹੈ।
ਤੁਹਾਡੇ ਸਾਹਮਣੇ ਹੀ ਅਸੀਂ ਪਹਿਲੇ ਵੀ ਕਹਿੰਦੇ ਸੀ ਕਿ ਬੈਕ ਰੂਮ ਡਰਾਈਵਿੰਗ ਸਾਰੀ ਦੀ ਸਾਰੀ ਜਿਹੜੀ ਹੈ, ਇਹ ਦਿੱਲੀ ਤੋਂ ਹੋ ਰਹੀ ਹੈ। ਭਗਵੰਤ ਮਾਨ ਇੱਕ ਮਖੌਟਾ ਹੈ। ਜਿਸ ਆਦਮੀ ਦੀ ਕੋਈ ਬੈਕਗ੍ਰਾਉਂਡ ਨਾ ਹੋਏ, ਉਹ ਬੰਦਾ ਕਦੀ ਵੀ ਸੂਬੇ ਵਾਸਤੇ ਤਗੜੇ ਹੋ ਕੇ ਸਟੈਂਡ ਲੈ ਨਹੀਂ ਸਕਦਾ। ਇਹ ਗੱਲ ਮੇਰੀ ਤਕਰੀਬਨ ਸਾਲ ਡੇਢ ਸਾਲ ਦਾ ਮੇਰਾ ਪਹਿਲੇ ਤੋਂ ਇਹ ਯਕੀਨ ਵੀ ਹੈ, ਮੇਰੀ ਇਨਫੋਰਮੇਸ਼ਨ ਵੀ ਹੈ ਤੇ ਗੱਲ ਸਾਬਤ ਵੀ ਤੁਹਾਡੇ ਸਾਹਮਣੇ ਹੋਏਗੀ। ਮੈਂ ਗੱਲ ਕਹੀ ਸੀ ਕਿ ਜਿੱਦਣ ਵੀ ਕਦੀ ਮਹਾਰਾਸ਼ਟਰ ਵਾਲਾ ਜਹਾਜ਼ ਆ ਕੇ ਮੋਹਾਲੀ ਦੇ ਏਅਰਪੋਰਟ ਤੇ ਲੱਗਾ, ਸਾਰਿਆਂ ਨਾਲੋਂ ਪਹਿਲੀ ਸਵਾਰੀ ਜਿਹੜਾ ਏਕਨਾਥ ਸ਼ਿੰਦੇ ਬਣੇਗਾ, ਉਹ ਭਗਵੰਤ ਮਾਨ ਹੋਏਗਾ। ਅੱਜ ਵੀ ਭਗਵੰਤ ਮਾਨ ਦੀ ਸਿੱਧੇ ਤੌਰ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਨਾਲ ਰਵਨੀਤ ਸਿੰਘ ਬਿੱਟੂ ਦੇ ਜ਼ਰੀਏ ਗੱਲਬਾਤ ਹੈ।
ਇਹੀ ਇਹ ਕਾਰਨ ਬਣਿਆ ਕਿ ਅੱਜ ਝੋਨਾ ਰੁਲਿਆ ਤੁਹਾਡਾ। ਐਡਾ ਕਾਕਾ ਨਹੀਂ ਨਾ ਇਹ ਦੁੱਧ ਪੀਂਦਾ ਕਿ ਇਹਨੂੰ ਪਤਾ ਨਾ ਹੋਏ ਕਿ ਗੋਦਾਮ ਕਿਸ ਤਰ੍ਹਾਂ ਖਾਲੀ ਕਰਾਈਦੇ ਨੇ, ਇਹਨੂੰ ਇਹ ਨਾ ਪਤਾ ਹੋਏ ਕਿ ਝੋਨੇ ਦੀ ਤਿਆਰੀ ਕਿਸ ਤਰ੍ਹਾਂ ਕਰੀਦੀ ਹੈ। ਸਾਰਾ ਕੁਝ ਪਤਾ ਸੀ। ਬਕਾਇਦਾ ਤੌਰ ਉੱਤੋਂ ਇੰਸਟਰਕਸ਼ਨ ਸਨ ਕਿ ਤੂੰ ਚੁੱਪ ਹੋ ਕੇ ਸੌਂ ਜਾਣਾ, ਤੂੰ ਬੋਲਣਾ ਕੁਝ ਨਹੀਂ। ਅਸੀਂ ਮੌਕੇ ਤੇ ਆ ਕੇ ਲੋਕਾਂ ਨੂੰ ਇਹ ਸਾਬਤ ਕਰਨਾ ਕਿ ਇਹ ਰਾਜ ਕਰਨ ਦੇ ਕਾਬਿਲ ਹੀ ਹੈ ਨਹੀਂ, ਜਿਹੜੀ ਗੱਲ ਅਸਲ 'ਚ ਹੋਈ। ਪਿਛਲੇ ਪਚਵੰਜਾ ਸੱਠ ਸਾਲ ਤੋਂ ਲਗਾਤਾਰ ਝੋਨਾ ਤੇ ਕਣਕ ਜਦੋਂ ਦੀ ਹਰੀ ਕ੍ਰਾਂਤੀ ਆਈ ਹੈ, ਤੁਹਾਨੂੰ ਪਤਾ ਹਰ ਸਾਲ ਝੋਨਾ ਤੇ ਕਣਕ ਖਰੀਦੀ ਜਾਂਦੀ। ਤੀਹ ਹਜ਼ਾਰ ਕਰੋੜ ਦੀ ਸਾਲਾਨਾ ਕਣਕ ਸੈਂਟਰ ਦੀ ਸਰਕਾਰ ਖਰੀਦਦੀ ਹੈ, ਪੰਤਾਲੀ ਹਜ਼ਾਰ ਕਰੋੜ ਦਾ ਅਪਰੋਕਸੀਮੇਟਲੀ ਝੋਨਾ ਹੁੰਦਾ ਸਾਡੇ। ਮੇਨ ਫਸਲ ਸਾਡੀ ਜਿਹੜੀ ਹੈ ਪੰਜਾਬ ਦੀ ਅਗਰੇਰੀਅਨ ਇਕਨੋਮੀ ਜਿਹੜੀ ਹੈ, ਐਗਰੀਕਲਚਰ ਬੇਸਡ, ਉਹ ਇਸ ਪਚੱਤਰ ਹਜ਼ਾਰ ਕਰੋੜ ਤੇ ਬੇਸ ਕਰ। ਸੋ ਇਸ ਗੱਲ ਕਾਰਨ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ, ਮੈਂ ਇੱਥੇ ਸਾਫ਼ ਤੌਰ ਤੋਂ ਦੱਸਣਾ ਚਾਹੁੰਦਾ, ਇਹ ਬੀਜੇਪੀ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੀ, ਕਿਉਂਕਿ ਬਹੁਤ ਦੇਰ ਤੋਂ ਲਗਾਤਾਰ ਭਾਜਪਾ ਦਾ ਨਿਸ਼ਾਨਾ ਸੀ ਕਿ ਪੰਜਾਬ ਨੂੰ ਅਸੀਂ ਆਰਥਿਕ ਤੌਰ ਤੇ ਕਮਜ਼ੋਰ ਕਰ।
ਫਿਲਹਾਲ ਵੇਖਣਾ ਹੋਵੇਗਾ ਕਿ ਪ੍ਰਤਾਪ ਬਾਜਵਾ ਵੱਲੋਂ ਲਗਾਏ ਗਏ ਇਲਜ਼ਾਮਾਂ ਦਾ ਮੁੱਖ ਮੰਤਰੀ ਮਾਨ ਕੀ ਮੋੜਵਾਂ ਜਵਾਬ ਦਿੰਦੇ ਨੇ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅੱਜ ਗਿੱਦੜਬਾਹਾ ਵਿਖੇ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਇਸ ਮੌਕੇ ਉਹਨਾਂ ਲੋਕਾਂ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਤਿੱਖੇ ਨਿਸ਼ਾਨੇ ਵਿੰਨੇ।
ਪੰਜਾਬ ਦੇ ਚਾਰ ਹਲਕਿਆਂ ਦੀ ਜ਼ਿਮਨੀ ਚੋਣਾਂ ਲਈ ਚੋਣ ਪ੍ਰਚਾਰ ਸਿਖਰਾਂ ਤੇ ਚੱਲ ਰਿਹਾ ਹੈ। ਸਿਆਸੀ ਆਗੂਆਂ ਵੱਲੋਂ ਬਿਆਨਬਾਜ਼ੀ ਦਾ ਦੌਰ ਵੀ ਲਗਾਤਾਰ ਜਾਰੀ ਹੈ। ਗਿੱਦੜਬਾਹਾ ਪਹੁੰਚੇ ਕਾਂਗਰਸ ਦੇ ਸੰਸਦ ਮੈਂਬਰ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਸ਼ਬਦੀ ਹਮਲੇ ਕੀਤੇ। ਚੰਨੀ ਸੀਐਮ ਮਾਨ ਦੇ ਵਿਆਹ ਨੂੰ ਲੈ ਕੇ ਵੀ ਬੋਲਦੇ ਹੋਏ ਨਜ਼ਰ ਆਏ।
ਆਮ ਆਦਮੀ ਪਾਰਟੀ ਵਾਲਿਆਂ ਨੇ, ਭਗਵੰਤ ਮਾਨ ਨੇ, ਕੇਜਰੀਵਾਲ ਨੇ ਲੋਕਾਂ ਨਾਲ ਬੜੇ ਵਾਅਦੇ ਕੀਤੇ, ਅਸਮਾਨ ਤੇ ਉੜਨ ਦੀਆਂ ਉਡਾਰੀਆਂ ਸਿਖਾਤੀਆਂ, ਦਿਖਾਤੀਆਂ, ਲੇਕਿਨ ਮਿਲਿਆ ਕੁਝ ਵੀ ਨਹੀਂ। ਲੋਕਾਂ ਨੂੰ ਲੱਗਿਆ ਕਿ ਸ਼ਾਇਦ ਇਹੀ ਭਗਤ ਸਿੰਘ ਆ ਗਏ, ਇਨਕਲਾਬ ਆ ਗਿਆ, ਲੇਕਿਨ ਬਿਲਕੁਲ ਇਹ ਨਿਕੰਮੇ ਨਿਕਲੇ। ਆ ਭਗਵੰਤ ਮਾਨ ਹੈ, ਇੱਕ ਸ਼ਰਾਬ ਪਿੱਛੇ ਹੀ ਸਾਰਾ ਕੁਝ ਗਵਾਤਾ ਬੰਦੇ ਨੇ। ਤੁਸੀਂ ਵੋਟਾਂ ਦੇ ਨਾਲ ਲੱਦਤਾ ਇਹਨੂੰ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਮੁੱਖ ਮੰਤਰੀ ਬਣਾਤਾ, ਲੇਕਿਨ ਆਹ ਬੰਦਾ ਇੱਕ ਸ਼ਰਾਬ ਤੋਂ ਹੀ ਨਹੀਂ ਨਿਕਲ ਸਕਿਆ, ਸ਼ਰਾਬ ਦੇ ਵਿੱਚ ਸਾਰਾ ਕੁਝ ਰੋਲਤਾ। ਤੇ ਅੱਜ ਜਿਹੜੇ ਕੋਈ ਗੱਲ ਨਹੀਂ, ਕਈ ਵਾਰ ਮਾੜੇ ਕਦੇ ਚਿਹਰੇ ਨਾਮ ਦੇ ਹੋ ਜਾਂਦੇ, ਉਹਦੇ ਗੁੱਸਾ ਨਹੀਂ ਕਰੀਦਾ। ਮੈਂ ਹੋਰ ਵੀ ਕਈਆਂ ਦੇ ਚਿਹਰੇ ਦੇਖੇ ਖਰਾਬ ਹੋ ਗਏ ਸੀ, ਕੋਈ ਗੱਲ ਨਹੀਂ ਬੀਬਾ ਜੀ। ਤਾਂ ਭਗਵੰਤ ਮਾਨ ਨੇ ਸ਼ਰਾਬ ਵਿੱਚ ਸਭ ਕੁਝ ਰੋਲਤਾ, ਇੱਕ ਵੀ ਕਿਸੇ ਦਾ ਕੰਮ ਨਹੀਂ ਕਰਿਆ, ਇੱਕੋ ਕੰਮ ਕਰਿਆ ਬਸ ਤੇ ਦੂਆ ਵਿਆਹ ਕਰਾ ਲਿਆ। ਆਪਣੇ ਨਿਆਣੇ ਛੱਡਤੇ, ਦੂਸਰਾ ਵਿਆਹ ਕਰਾ ਲਿਆ ਤੇ ਅੱਜ ਤੱਕ ਇੱਕ ਵੀ ਕੰਮ ਨਹੀਂ ਗਿਣਾ ਸਕਦਾ। ਅੱਜ ਛੱਬੀ ਜਨਵਰੀ ਹੁੰਦੀ ਹੈ, ਛੱਬੀ ਜਨਵਰੀ ਨੂੰ ਮੁੱਖ ਮੰਤਰੀ ਆਪਣੇ ਕੰਮ ਗਿਣਾਉਂਦਾ ਵੀ ਮੈਂ ਕਿਆ ਕਿਆ ਕਰਿਆ, ਤੇ ਛੱਬੀ ਜਨਵਰੀ ਉੱਪਰ ਬੋਲਣ ਲੱਗਿਆ, ਕੰਮ ਤਾਂ ਕੋਈ ਹੈ ਹੀ ਨਹੀਂ ਸੀ ਗਿਣਾਉਣੇ ਨੂੰ। ਕਹਿੰਦਾ ਮੇਰੇ ਘਰ ਖੁਸ਼ੀ ਆਉਣ ਵਾਲੀ ਹੈ, ਕਹਿੰਦਾ ਮੇਰੇ ਨਿਆਣਾ ਹੋਣਾ। ਉਹ ਭਾਈ ਤੂੰ ਕੋਈ ਆਪਣੀਆਂ ਉਪਲਬਧੀਆਂ ਗਿਣਾ। ਥੋੜੇ ਦਿਨਾਂ ਬਾਅਦ ਨਿਆਣਾ ਹੋ ਗਿਆ। ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਜੀ ਉਹਦੇ ਘਰ ਕੁੜੀ ਹੋਈ ਹੈ। ਮੈਂ ਕਿਹਾ ਜੀ ਬਹੁਤ ਵਧਾਈ ਹੋਵੇ। ਉਹਨੇ ਐਲਾਨ ਕਰਿਆ ਸੀ ਕਿ ਮੇਰੇ ਘਰ ਨਿਆਣਾ ਹੋਣਾ, ਪਰ ਦੋ ਸਾਲ ਤੇ ਤਿੰਨ ਸਾਲ ਚ ਪਹਿਲੇ ਹੀ ਐਲਾਨ ਜਿਹੜਾ ਪੂਰਾ ਹੋਇਆ, ਹੋਰ ਤਾਂ ਕੋਈ ਹੋਇਆ ਨਹੀਂ।
ਪੰਜਾਬ ਵਿੱਚ ਜ਼ਿਮਨੀ ਚੋਣਾਂ ਕਰਕੇ ਸਿਆਸੀ ਮਾਹੌਲ ਭਖਿਆ ਹੋਇਆ ਹੈ। ਹੁਣ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਇਹਨਾਂ ਚਾਰ ਸੀਟਾਂ ਤੇ ਹੋਣ ਜਾ ਰਹੀ ਜ਼ਿਮਨੀ ਚੋਣ ਵਿੱਚ ਕਿਹੜੀ ਪਾਰਟੀ ਜਿੱਤ ਹਾਸਲ ਕਰਦੀ ਹੈ।
ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਪਰਮਿੰਦਰ ਢੀਂਡਸਾ ਦਾ ਬਰਨਾਲਾ ਜ਼ਿਮਨੀ ਚੋਣ ਤੋਂ ਪੰਥਕ ਉਮੀਦਵਾਰ ਗੋਬਿੰਦ ਸਿੰਘ ਸੰਧੂ ਦੇ ਹੱਕ ਵਿੱਚ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਜੇਕਰ ਬਰਨਾਲਾ ਜ਼ਿਮਨੀ ਚੋਣ ਤੋਂ ਪੰਥਕ ਉਮੀਦਵਾਰ ਗੋਬਿੰਦ ਸਿੰਘ ਸੰਧੂ ਜਿੱਤਦਾ ਹੈ ਤਾਂ ਪੰਜਾਬ ਦੇ ਵਿੱਚ ਪੰਥਕ ਸੋਚ ਨੂੰ ਉਭਾਰਨ ਦੇ ਵਿੱਚ ਵੱਡੀ ਮਦਦ ਮਿਲੇਗੀ।
ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਿਆ ਹੋਇਆ ਹੈ। ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜ਼ਿਮਨੀ ਚੋਣਾਂ ਵਿੱਚ ਕਿਸੇ ਵੀ ਪਾਰਟੀ ਲਈ ਹਮਾਇਤ ਨਹੀਂ ਕੀਤੀ ਜਾ ਰਹੀ, ਪਰ ਇਸ ਵਿਚਾਲੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਪਰਮਿੰਦਰ ਸਿੰਘ ਢੀਂਡਸਾ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਗੋਬਿੰਦ ਸਿੰਘ ਸੰਧੂ ਦੇ ਜਿੱਤਣ ਨਾਲ ਪੰਥਕ ਸੋਚ ਨੂੰ ਪੰਜਾਬ ਵਿੱਚ ਵੱਡਾ ਬਲ ਮਿਲੇਗਾ।
ਸਾਡੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਫੈਸਲਾ ਹੈ ਕਿ ਕਿਸੇ ਵੀ ਪਾਰਟੀ ਨੂੰ ਅਸੀਂ ਸਮਰਥਨ ਨਹੀਂ ਕਰ ਰਹੇ ਇਹਨਾਂ ਬਾਈ ਇਲੈਕਸ਼ਨਾਂ ਦੇ ਵਿੱਚ
ਜੀ।
ਤੇ ਇਸ ਕਰਕੇ ਜਿਹੜਾ ਸਾਡਾ ਕਿਸੇ ਨੂੰ ਸਮਰਥਨ ਕਰਨ ਦਾ ਤਾਂ ਬਣਦਾ ਨਹੀਂ, ਪਰ ਫਿਰ ਵੀ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ, ਸਾਡੀ ਪੰਥਕ ਪਾਰਟੀ ਹੈ, ਵੀ ਜੇ ਪੰਥਕ ਉਮੀਦਵਾਰ ਜਿੱਤਣ ਤਾਂ ਉਹਦੇ ਨਾਲ ਜਿਹੜਾ ਹੈ ਇੱਕ ਪੰਜਾਬ ਦੀ ਸਿਆਸਤ ਨੂੰ, ਪੰਜਾਬ ਦੇ ਵਿੱਚ ਉਸ ਪੰਥਕ ਸੋਚ ਨੂੰ ਉਭਾਰਨ ਦੇ ਵਿੱਚ ਜ਼ਰੂਰ ਮਦਦ ਮਿਲੇਗੀ। ਤੇ ਅੱਜ ਲੋੜ ਵੀ ਹੈ ਕਿ ਜਿਹੜੇ ਪੰਥਕ ਵਿਚਾਰਧਾਰਾ ਵਾਲੇ ਲੋਕ ਨੇ ਉਹ ਇਕੱਠੇ ਹੋਣ ਤੇ ਜਿਹੜਾ ਹੈ ਪੰਜਾਬ ਦੇ ਵਿੱਚ ਦੁਬਾਰੇ ਉਸ ਪੰਥਕ ਸਿਆਸਤ ਦੀ ਜਿਹੜੀ ਹੈ ਦੁਬਾਰੇ ਮੁੜ ਸੁਰਜੀਤੀ ਹੋਵੇ। ਸੋ ਉਸ ਵਾਸਤੇ ਅਸੀਂ ਦਿਲੋਂ ਇਹ ਜ਼ਰੂਰ ਚਾਹੁੰਦੇ ਹਾਂ ਵੀ ਜਿਹੜੇ ਪੰਥਕ ਉਮੀਦਵਾਰ ਨੇ ਸਾਰੀਆਂ ਸੀਟਾਂ ਤੇ ਜਿਹੜੇ ਵੀ ਹੈਗੇ ਨੇ, ਚਾਹੇ ਗਿਣਤੀ 'ਚ ਬਹੁਤ ਥੋੜ੍ਹੇ ਨੇ, ਪਰ ਕੋਈ ਪੰਥਕ ਉਮੀਦਵਾਰ ਜੇ ਜਿੱਤਣ ਦੀ ਜਿੱਤ ਸਕਦਾ ਹੋਵੇ ਤਾਂ ਅਸੀਂ ਜ਼ਰੂਰ ਚਾਹਾਂਗੇ ਵੀ ਉਹ ਜਿੱਤਣ।
ਗੋਬਿੰਦ ਸਿੰਘ ਦੇ ਪਿਛੋਕੜ ਨੂੰ ਕਿਵੇਂ ਦੇਖਦੇ ਹੋ, ਜਿਵੇਂ ਬਾਬਾ ਦੀਪ ਸਿੰਘ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਨੇ?
ਦੇਖੋ, ਇਹ ਤਾਂ ਪਿਛੋਕੜ ਦਾ ਤਾਂ ਅਸੀਂ ਉਹਨਾਂ ਦਾ ਵੈਸੇ ਸਤਿਕਾਰ ਕਰਦੇ ਹਾਂ, ਮਾਨ ਸਾਹਿਬ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਕੁਰਬਾਨੀ ਹੈ। ਤੇ ਪਰ ਜਿਵੇਂ ਮੈਂ ਤੁਹਾਨੂੰ ਦੱਸਿਆ, ਇੰਡੀਵਿਜੂਅਲ ਤੌਰ 'ਤੇ ਇੱਕ ਸੋਚ ਦੇ ਵਿਚਾਰ ਆਧਾਰਿਤ ਦੇ ਤੌਰ 'ਤੇ ਚਾਹੇ ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ, ਪਰ ਕਿਤੇ ਨਾ ਕਿਤੇ ਕਿਉਂਕਿ ਇਹ ਫੈਸਲਾ ਕੋਈ ਵੀ ਕਿਹਦਾ ਸਮਰਥਨ ਕਰਨਾ ਹੈ, ਕਿਹਦੇ ਸਾਥ ਦੇਣਾ, ਉਹ ਮੇਰਾ ਆਪਦਾ ਨਹੀਂ ਹੈ, ਉਹ ਸਾਡੀ ਪਾਰਟੀ ਦਾ ਫੈਸਲਾ ਹੁੰਦਾ ਹੈ। ਤੇ ਉਸ ਕਰਕੇ ਪਾਰਟੀ ਨੇ ਚਾਹੇ ਇਹ ਫੈਸਲਾ ਕੀਤਾ ਵੀ ਕਿਸੇ ਦੀ ਵੀ ਜਿਹੜਾ ਹੈ ਓਪਨਲੀ ਸਮਰਥਨ ਨਹੀਂ ਕਰਨਾ, ਸੋ ਇਸ ਕਰਕੇ ਅਸੀਂ ਓਪਨਲੀ ਨਹੀਂ ਕਰ ਸਕਦੇ ਕਿਸੇ ਦਾ। ਹਾਂ, ਜੇ ਪੰਥਕ ਉਮੀਦਵਾਰ ਤਗੜੇ ਹੁੰਦੇ ਨੇ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੋਊ।
ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਪੰਜਾਬ ਵਿੱਚ ਪੰਥਕ ਮਤਭੇਦ ਨੂੰ ਖਤਮ ਕਰਨ ਲਈ ਪੰਥ ਦੀਆਂ ਸਾਰੀਆਂ ਤਾਕਤਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ।
ਬਿਲਕੁਲ, ਮੈਂ ਤਾਂ ਇਹ ਕਹਿਣਾ ਪੰਥ ਦੀਆਂ ਸਾਰੀਆਂ ਤਾਕਤਾਂ ਨੂੰ ਇਕੱਠੇ ਹੋਣਾ ਚਾਹੀਦਾ, ਤਾਂ ਹੀ ਅੱਜ ਜਿਹੜੇ ਹਾਲਾਤ ਬਣ ਗਏ ਨੇ ਜੇ ਚੋਂ ਉੱਭਰਨਾ। ਦੇਖੋ, ਸਿਆਸੀ ਮਤਭੇਦ ਵਿਚਾਰਧਾਰਾ ਤੇ ਇਹ ਨਹੀਂ ਹੁੰਦਾ ਵੀ ਸਾਰੀ ਸੌ ਫੀਸਦੀ ਇਕਜੁੱਟ ਇਕਜੁੱਟਤਾ ਹੋ ਸਕਦੀ ਹੈ, ਇੱਕ ਵਿਚਾਰਧਾਰਾ ਬਣ ਸਕਦੀ ਹੈ। ਕੋਈ ਨਰਮ ਵੀ ਹੋ ਸਕਦੀ ਕਿਸੇ ਦੀ ਸੋਚ, ਕਿਸੇ ਦੀ ਥੋੜ੍ਹੀ ਜਿਹੀ ਗਰਮ ਖਿਆਲੀ ਵੀ ਹੋ ਸਕਦਾ ਹੈ, ਕਿਸੇ ਦਾ ਜਿਹੜਾ ਹੈ ਕੁਛ ਨਾ ਕੁਛ, ਕੋਈ ਖਾਲਿਸਤਾਨ ਦੀ ਗੱਲ ਕਰਦਾ ਹੈ, ਕੋਈ ਜਿਹੜਾ ਹੈ ਦੇਸ਼ ਦੀ ਹਿੰਦੁਸਤਾਨ ਦੀ ਗੱਲ ਕਰਦਾ ਹੈ, ਕੋਈ ਸੰਵਿਧਾਨ ਦੀ ਗੱਲ ਕਰਦਾ ਹੈ। ਇਹ ਇਹ 'ਚ ਪਰ ਗੱਲ ਹੈ ਵੀ ਇੱਕ ਚੀਜ਼ ਜਿਹੜੀ ਹੈ, ਇੱਕ ਪੰਥਕ ਸੋਚ ਜ਼ਰੂਰ ਸਾਨੂੰ ਜੋੜਦੀ ਹੈ, ਉਹ ਉਹ ਸਾਡੀ 'ਚ ਕਾਮਨ ਚੀਜ਼ ਤਾਂ ਹੈ ਹੀ ਹੈ। ਸੋ ਕਿਤੇ ਨਾ ਕਿਤੇ ਜਿਹੜੀ ਜ਼ਿਆਦਾ ਲੋਕ ਚਾਹੁੰਦੇ ਨੇ, ਜੇ ਉਹਦੇ 'ਤੇ ਸਹਿਮਤੀ ਬਣ ਸਕੇ ਤਾਂ ਇਕੱਠੇ ਹੋ ਕੇ ਇਕਜੁੱਟ ਹੋਣਾ ਚਾਹੀਦਾ, ਮੈਂ ਤਾਂ ਇਹ ਗੱਲ ਮੰਨਦਾ।
ਦੱਸ ਦਈਏ ਕਿ ਬਰਨਾਲਾ ਦਾ ਸਿਆਸੀ ਦੰਗਲ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ। ਆਪ ਦੇ ਹਰਿੰਦਰ ਧਾਲੀਵਾਲ, ਭਾਜਪਾ ਦੇ ਕੇਵਲ ਢਿੱਲੋਂ, ਕਾਂਗਰਸ ਦੇ ਕਾਲਾ ਢਿੱਲੋਂ ਅਤੇ ਆਜ਼ਾਦ ਉਮੀਦਵਾਰ ਗੁਰਦੀਪ ਬਾਠ ਚੋਣ ਮੈਦਾਨ ਵਿੱਚ ਨਿਤਰੇ ਹੋਏ ਨੇ। ਫਿਲਹਾਲ ਵੇਖਣਾ ਹੋਵੇਗਾ ਕਿ ਬਰਨਾਲਾ ਦੇ ਲੋਕ ਕਿਸ ਦੇ ਸਿਰ ਤੇ ਸਿਹਰਾ ਸਜਾਉਂਦੇ ਨੇ।
ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਨੇ ਇੱਕ ਵਾਰ ਫਿਰ ਤੋਂ ਕੇਂਦਰ ਸਰਕਾਰ ਨੂੰ ਆੜੇ ਹੱਥੀਂ ਲਿਆ। ਉਹਨਾਂ ਮਹਾਰਾਸ਼ਟਰ ਦੇ ਵਿੱਚ ਹੋਣ ਜਾ ਰਹੀਆਂ ਚੋਣਾਂ ਤੋਂ ਪਹਿਲਾਂ ਸਿਆਸੀ ਲੀਡਰਾਂ ਦੇ ਵੱਲੋਂ ਕਿਸਾਨਾਂ ਨੂੰ ਕੀਤੇ ਗਏ ਵਾਅਦਿਆਂ ਨੂੰ ਲੈ ਕੇ ਸਵਾਲ ਚੁੱਕੇ ਨੇ।
ਮਹਾਰਾਸ਼ਟਰ ਵਿੱਚ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਦੀ VOTING ਤੋਂ ਪਹਿਲਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਇੱਕ ਵਾਰ ਫਿਰ ਤੋਂ ਕੇਂਦਰ ਦੀ ਭਾਜਪਾ ਸਰਕਾਰ ਨੂੰ ਕਰੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਮਹਾਰਾਸ਼ਟਰ ਅਤੇ ਝਾਰਖੰਡ ਚੋਣਾਂ ਵਿੱਚ ਭਾਜਪਾ ਹਿੰਦੂ ਮੁਸਲਮਾਨ ਦੀ ਸਿਆਸਤ ਕਰ ਰਹੀ ਹੈ। ਉਹਨਾਂ ਦੋਸ਼ ਲਾਇਆ ਕਿ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਵੱਲੋਂ ਕੱਟੋਗੇ ਤਾਂ ਬਟੋਗੇ ਵਾਲਾ ਬਿਆਨ ਘੱਟ ਗਿਣਤੀਆਂ ਨੂੰ ਟਾਰਗੇਟ ਕਰਕੇ ਹੀ ਦਿੱਤਾ ਗਿਆ ਹੈ।
ਵੀ ਕਿਸਾਨਾਂ ਦੀ ਜਿਹੜੀ ਫਸਲਾਂ ਦੇ ਭਾਅ ਨੇ, ਉਹ ਕਦੀ ਵੀ ਵਾਜਬ ਸਰਕਾਰਾਂ ਨੇ ਨਹੀਂ ਦਿੱਤੇ ਹੈਗੇ। ਇਹਨਾਂ ਹਾਲਤਾਂ ਵਿੱਚ ਜਦੋਂ ਇਲੈਕਸ਼ਨਾਂ ਆ ਰਹੀਆਂ ਨੇ, ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ, ਹੂ ਬਹੂ ਹਾਕਮ ਕਰਦੇ ਆ ਸਟੇਜਾਂ ਤੋਂ। ਔਰ ਪਝੱਤਰ ਸਾਲ ਹੋ ਗਏ ਇਹਨਾਂ ਨੂੰ ਵੀ ਮਹਿੰਗਾਈ ਘੱਟ ਕਰਾਂਗੇ, ਰੁਜ਼ਗਾਰ ਦਵਾਂਗੇ, ਕਿਸਾਨ ਨੂੰ ਖੁਸ਼ਹਾਲ ਕਰਾਂਗੇ, ਮਜ਼ਦੂਰ ਦੀ ਹਾਲਤ ਵਧੀਆ ਕਰਾਂਗੇ, ਜਿਹੜਾ ਵਿੱਦਿਆ ਵਾ ਉਹ ਦਵਾਂਗੇ, ਰੁਜ਼ਗਾਰ, ਹਰ ਗੱਲਾਂ ਕਰਦੇ ਆ, ਪਰ ਕਦੀ ਵੀ ਦਿੰਦੇ ਨਹੀਂ ਹੈਗੇ। ਪਰ ਐਰਕੀ ਜੋ ਅਸੀਂ ਵੇਖ ਰਹੇ ਹਾਂ, ਜੋ ਭਾਜਪਾ ਜਿਹੜੀ ਰਾਜਨੀਤੀ ਕਰਦੀ ਆ, ਉਸ ਉਹ ਰਾਜਨੀਤੀ ਨੂੰ ਉਹਨੇ ਛੱਡਿਆ ਨਹੀਂ ਹੈ ਹਿੰਦੂ ਮੁਸਲਮ ਵਾਲੀ, ਸਗੋਂ ਐਤਕੀ ਜ਼ਿਆਦਾ ਜ਼ੋਰ ਨਾਲ ਮਹਾਰਾਸ਼ਟਰ ਤੇ ਝਾਰਖੰਡ ਦੀਆਂ ਇਲੈਕਸ਼ਨਾਂ ਵਿੱਚ ਚੁੱਕਣ ਡੇ ਆ। ਜਿਵੇਂ ਜੋਗੀ ਦਾ ਪਹਿਲਾ ਬਿਆਨ ਵੀ ਬਟੋਗੇ ਤੋਂ ਕਟੋਗੇ, ਜਾਣੀ ਜਾਣੀ ਦੀ ਫਿਰ ਟਾਰਗੇਟ ਹੋ ਰਿਹਾ ਘੱਟ ਗਿਣਤੀਆਂ ਨੂੰ, ਹਿੰਦੂਆਂ ਨੂੰ ਸਿੱਧੇ ਸੰਕੇਤ, ਜਦ ਕਿ ਉਹਨਾਂ ਦਾ ਹਿੰਦੂਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਕਿਉਂ ਮੈਂ ਕਹਿਣਾ? ਕਿਉਂਕਿ ਅੱਜ ਜੇ ਇਹਨਾਂ ਸੂਬਿਆਂ ਵਿੱਚ ਪੰਜਾਬ ਹਰਿਆਣੇ ਨੂੰ ਛੱਡ ਕੇ ਉੱਥੇ ਤਾਂ ਹਿੰਦੂ ਕਿਸਾਨ ਹੀ ਨੇ ਨਾ, ਉੱਥੇ ਉਹਨਾਂ ਦੀਆਂ ਫਸਲਾਂ ਕੌਡੀਆਂ ਦੇ ਭਾਅ ਲੈਂਦੇ ਆ, ਇਹ ਹਿੰਦੂਆਂ ਦੇ ਰਾਖੇ ਕਦੋਂ ਦੇ ਹੋਗੇ? ਤਾਂ ਉਹ ਇਮੋਸ਼ਨਲ ਬਲੈਕਮੇਲ ਦਾ ਪੱਤਾ ਪੂਰੇ ਜ਼ੋਰ ਨਾਲ ਖੇਡਿਆ ਜਾ ਰਿਹਾ ਹੈਗਾ। ਤੋ ਕਈ ਤਾਂ ਇਹਨਾਂ ਦੇ ਲੀਡਰ ਇਹ ਬੋਲੇ ਵੀ ਸੈਕੂਲਰ ਸ਼ਬਦ ਜਿਹੜਾ ਵਾ ਉਹ ਹਿੰਦੂਆਂ ਦੇ ਵਿਰੁੱਧ ਆ। ਸੈਕੂਲਰ ਦਾ ਮਤਲਬ ਕੀ ਹੁੰਦਾ? ਧਰਮ ਨਿਰਪੱਖ, ਵੀ ਜਿੰਨੇ ਵੀ ਇਸ ਮੁਲਕ ਦੇ ਵਿੱਚ ਵਸਣ ਵਾਲੇ ਲੋਕ ਨੇ, ਜਦੋਂ ਇਹ ਮੁਲਕ ਬਣਿਆ, ਇਹ ਇਹ ਨਹੀਂ ਬਣਿਆ, ਇਹ ਕਹਿੰਦੇ ਰਾਜਾਂ ਦਾ ਸਮੂਹ, ਭਾਰਤ ਇੱਕ ਰਾਜਾਂ ਦਾ ਸਮੂਹ, ਅੱਡ ਅੱਡ ਨਸਲਾਂ ਦੇ, ਅੱਡ ਅੱਡ ਬਹੁ ਧਰਮੀ, ਬਹੁ ਭਾਸ਼ਾਈ ਕਹਿ ਲਓ, ਬਹੁ ਸੱਭਿਅਕ ਇਹ ਦੇਸ਼ ਆ। ਤੋ ਅੱਡ ਅੱਡ ਰਾਜਾਂ ਨੂੰ ਜੋੜ ਕੇ ਰਾਜਾਂ ਦਾ ਸਮੂਹ ਫਿਰ ਭਾਰਤ ਬਣਿਆ। ਇਹ ਭਾਰਤ ਨਾਲ ਰਾਜ ਨਹੀਂ ਹੈਗਾ, ਰਾਜਾਂ ਨਾਲ ਭਾਰਤ ਹੈਗਾ। ਹੁਣ ਉਹ ਕਹਿੰਦੇ ਵੀ ਸੈਕੂਲਰ ਜਿਹੜੀ ਇਹ ਗੱਲ ਦੇਸ਼ ਦੀ ਆਜ਼ਾਦੀ ਸਾਰਿਆਂ ਨੇ ਲੜ ਕੇ ਲਈ ਤੇ ਇਹ ਇੱਕ ਸੰਵਿਧਾਨ ਬਣਿਆ ਵੀ ਹਰ ਇੱਕ ਧਰਮ ਨੂੰ ਆਪਦੀ ਗੱਲ ਕਰਨ ਦਾ ਇੱਕ ਧਰਮ ਨਿਰਪੱਖ ਮੁਲਕ ਹੋਊਗਾ। ਤਾਂ ਹੁਣ ਹਿੰਦੂ ਲੀਡਰ ਇਸ ਚੋਣਾਂ ਵਿੱਚ ਜਿਹੜਾ ਵਾ ਉਹ ਜ਼ੋਰ ਲਾ ਕੇ ਵੀ ਇਹ ਜੀ ਜਿਹੜਾ ਧਰਮ ਨਿਰਪੱਖ ਸ਼ਬਦ ਆ, ਇਹ ਜੀ ਕਿਤੇ ਹਿੰਦੂਆਂ ਦੇ ਵਿਰੁੱਧ ਆ, ਉਹਨਾਂ ਨੂੰ ਕਿੱਦਾਂ ਉਸਕਾ ਰਹੇ ਹੈਗੇ। ਇਹ ਅਸੀਂ ਐਤਕਾਂ ਵਾਲੀ ਇਲੈਕਸ਼ਨ 'ਚ ਦੇਖ ਰਹੇ ਹੈਗੇ ਆ।
ਦੱਸ ਦਈਏ ਕਿ ਮਹਾਰਾਸ਼ਟਰ ਵਿੱਚ ਵੀਹ ਨਵੰਬਰ ਨੂੰ ਵਿਧਾਨ ਸਭਾ ਲਈ VOTING ਹੋਵੇਗੀ। ਇਸ ਦੇ ਨਤੀਜੇ ਤੇਈ ਨਵੰਬਰ ਨੂੰ ਐਲਾਨੇ ਜਾਣਗੇ।
ਮੋਹਾਲੀ ਪੁਲਿਸ ਨੂੰ ਅੱਜ ਵੱਡੀ ਸਫਲਤਾ ਹੱਥ ਲੱਗੀ ਹੈ। ਪਿੰਡ ਲੇਲੀ ਦੇ ਵਿਖੇ ਹੋਏ ਐਨਕਾਊਂਟਰ ਦੇ ਵਿੱਚ ਪੁਲਿਸ ਨੇ ਇੱਕ ਬਦਮਾਸ਼ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਬਦਮਾਸ਼ ਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ।
ਹਾਈਵੇ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੁਟੇਰਾ ਗਿਰੋਹ ਦੇ ਸਰਗਨਾ ਸਤਪ੍ਰੀਤ ਸਿੰਘ ਉਰਫ ਸੱਤੀ ਦਾ ਐਤਵਾਰ ਨੂੰ ਪੁਲਿਸ ਨੇ ਐਨਕਾਊਂਟਰ ਕੀਤਾ। ਮੁਲਜ਼ਮ ਸੱਤੀ ਨੂੰ ਮੋਹਾਲੀ ਦੇ ਪਿੰਡ ਲਹਿਲੀ ਨੇੜੇ ਮੁੱਠਭੇੜ ਤੋਂ ਬਾਅਦ ਕਾਬੂ ਕੀਤਾ ਗਿਆ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਜਦੋਂ ਲੁਟੇਰਾ ਗਿਰੋਹ ਨੂੰ ਫੜਨ ਲਈ ਉੱਥੇ ਪਹੁੰਚਿਆ ਗਿਆ ਤਾਂ ਸੱਤੀ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ। ਇਸ ਦੌਰਾਨ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਅਤੇ ਮੁੱਖ ਸਰਗਨਾ ਸੱਤੀ ਨੂੰ ਗ੍ਰਿਫਤਾਰ ਕਰ ਲਿਆ। ਇਸ ਬਾਰੇ ਡੀਜੀਪੀ ਗੌਰਵ ਯਾਦਵ ਨੇ ਸੋਸ਼ਲ ਮੀਡੀਆ ਐਕਸ ਤੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਕਿ ਇਹ ਗੈਂਗ ਅੰਬਾਲਾ ਡੇਰਾਬੱਸੀ ਹਾਈਵੇ ਤੇ ਵਾਹਨਾਂ ਨੂੰ ਨਿਸ਼ਾਨਾ ਬਣਾਉਂਦਾ ਸੀ ਅਤੇ ਵਾਹਨ ਚਾਲਕਾਂ ਨੂੰ ਲੁੱਟ ਲੈਂਦਾ ਸੀ। ਪੰਜਾਬ ਅਤੇ ਹਰਿਆਣਾ ਵਿੱਚ ਕਈ ਆਮ ਹਥਿਆਰਬੰਦ ਲੁੱਟ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਇਸ ਗਿਰੋਹ ਵੱਲੋਂ ਅੰਜਾਮ ਦਿੱਤਾ ਗਿਆ। ਤਿੰਨ ਨਵੰਬਰ ਅਤੇ ਦਸ ਨਵੰਬਰ ਨੂੰ ਇਸੇ ਗਿਰੋਹ ਨੇ ਨਕਦੀ, ਮੋਬਾਈਲ ਅਤੇ ਸੋਨੇ ਦੇ ਗਹਿਣੇ ਲੁੱਟੇ ਸੀ। ਉੱਥੇ ਦੂਜੇ ਪਾਸੇ ਮੋਹਾਲੀ ਦੇ ਐਸਪੀ ਮਨਪ੍ਰੀਤ ਸਿੰਘ ਨੇ ਵੀ ਇਸ ਸੰਬੰਧ ਵਿੱਚ ਜਾਣਕਾਰੀ ਸਾਂਝੀ ਕੀਤੀ।
ਤੇ ਬੇਸਿਕਲੀ ਸਾਡੇ ਕੋਲ ਇੱਥੇ ਅ, ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹਦੇ 'ਚ ਵੀ ਦੋ ਐਫ ਆਈ ਆਰ ਇਸ ਮੰਥ ਦੇ ਵਿੱਚ, ਇੱਕ ਤਿੰਨ ਤਰੀਕ ਨੂੰ ਤੇ ਇੱਕ ਗਿਆਰਾਂ ਤਰੀਕ ਨੂੰ ਵੀ ਲੌਜ ਹੋਈ ਸੀ, ਜਿਹਦੇ 'ਚ ਅਸੀਂ ਅ, ਆਪਣਾ ਜਿਹੜਾ ਸਖਤ ਧਾਰਾਵਾਂ ਦੇ ਅੰਡਰ, ਯਾਨੀ ਕਿ ਰੋਬਰੀ ਦੇ ਅੰਡਰ ਅਸੀਂ ਆਪਣਾ ਬੁੱਕ ਕੀਤਾ ਸੀਗਾ ਇਹਨਾਂ ਨੂੰ, ਅ, ਦੋ ਐਫ ਆਈ ਆਰ ਲੌਜ ਕੀਤੀਆਂ ਸੀਗੀਆਂ।
ਹੂੰ ਜੀ ਜੀ।
ਤੇ ਉਹਦੇ 'ਚ ਸਾਡੇ ਕੋਲ ਇਹ ਸੀਗਾ ਵੀ ਇੱਥੇ ਜਿਹੜੇ ਹਾਈਵੇ ਤੇ ਜਿਹੜੇ ਵੀ ਕਮਿਊਟ ਕਰ ਰਹੇ ਨੇ ਲੋਕ ਇੱਥੋਂ ਆ, ਬੇਸਿਕਲੀ ਇਹ ਹਾਈਵੇ ਚੱਲ ਰਿਹਾ ਤੇ ਉਹਦੇ ਤੇ ਲੋਕਾਂ ਨੂੰ ਜਿਹੜਾ ਰੋਕ ਕੇ ਉਹ ਲੁੱਟਿਆ ਜਾ ਰਿਹਾ ਤੇ ਉਹਨਾਂ ਦੇ ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਉਹਨਾਂ ਦੇ ਕੋਲੋਂ ਚੀਜ਼ਾਂ ਲੁੱਟੀਆਂ ਜਾ ਰਹੀਆਂ ਜਾਂ ਗੈਂਗ ਰੋਬ ਕੀਤਾ ਜਾ ਰਿਹਾ ਉਹਨਾਂ ਨੂੰ।
ਜੀ, ਠੀਕ ਹੈ।
ਉਹ 'ਤੇ ਦੋ ਐਫ ਆਈ ਆਰ ਦਰਜ ਸੀਗੀਆਂ ਤਾਂ ਉਹਦੇ ਪਿੱਛੇ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਸੀਗੀਆਂ, ਬਿਕਰਮ ਬਰਾੜ ਦੀ ਟੀਮ, ਸਾਡੇ ਉਹਨਾਂ ਦੇ ਐਸ ਐਚ ਓ ਆਪਣਾ ਲਾਲੜੂ ਇੰਚਾਰਜ ਲੈਲੀ ਦੇ ਨਾਲ ਸਾਡੇ ਹੋਰ ਪੁਸ਼ਪਿੰਦਰ ਵਗੈਰਾ ਸਾਰੀ ਟੀਮ ਲੱਗੀ ਹੋਈ ਸੀਗੇ, ਜਿਹਦੇ 'ਚ ਇਹਨਾਂ ਨੂੰ ਜਦੋਂ ਇਹਨਾਂ ਨੂੰ ਇਹਨਾਂ ਨੂੰ ਟਰੇਸ ਡਾਊਨ ਕਰਦੇ, ਪਿੰਨ ਪੁਆਇੰਟ ਕਰਦੇ ਹੋਏ ਇਹਨਾਂ ਨੂੰ ਜਦੋਂ ਸਾਨੂੰ ਇਹਦਾ ਪਤਾ ਲੱਗ ਗਿਆ ਸੀ, ਅੱਜ ਸਾਡੇ ਕੋਲ ਟਿਪ ਆਫ ਸੀਗਾ ਵੀ ਇਹ ਬੰਦਾ ਅੱਜ ਇੱਧਰ ਜਾ ਰਿਹਾ ਸੀ।
ਜੀ। ਓਕੇ।
ਤੇ ਜਦੋਂ ਪੁਲਿਸ ਦੀ ਟੀਮ ਨੇ ਇਹਨੂੰ ਚੇਜ਼ ਕੀਤਾ ਉੱਧਰੋਂ, ਕਿਉਂਕਿ ਸੁਨਸਾਨ ਰਸਤਾ ਸੀ, ਇੱਥੇ ਚੇਜ਼ ਕੀਤਾ, ਇਹੋ ਜਿਹੀ ਚੀਜ਼ ਇੱਧਰੋਂ ਹੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਇਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਹੁਣ ਘਿਰ ਚੁੱਕੇ ਨੇ ਤੇ ਇਹਨਾਂ ਨੇ ਮੋਟਰਸਾਈਕਲ ਸੁੱਟ ਕੇ ਇੱਥੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਹਦੇ ਕਿ ਪੁਲਿਸ ਦੀ ਗੱਡੀ ਦੇ ਉੱਪਰ ਤਿੰਨ ਫਾਇਰ ਵੱਜੇ ਨੇ।
ਠੀਕ ਹੈ।
ਤੇ ਚਲੋ ਇਹ ਠੀਕ ਹੈ, ਅ, ਨਹੀਂ, ਰੱਬ ਦੀ ਕਿਰਪਾ ਨਾਲ ਸਾਡੇ ਮੁਲਾਜ਼ਮਾਂ ਦੇ ਬਚਾਅ ਰਹਿ ਗਿਆ।
ਕੋਈ ਪੁਲਿਸ ਵਾਲੇ ਤੇ ਕਿਸੇ ਤਰ੍ਹਾਂ ਦੇ ਕੋਈ ਮੁਲਾਜ਼ਮ ਤੇ? ਹੂੰ
ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ ਹੈ, ਜਿਹਦੇ ਕਿ ਇੱਕ ਦੇ ਵਿੱਚੋਂ ਸਤਵਿੰਦਰ ਸਿੰਘ ਸੱਤੀ ਹੈ ਦੰਦਰਾਲੇ ਦਾ, ਅ, ਸੱਤੀ ਹੈ ਦੰਦਰਾਲੇ ਦਾ, ਇਹਨਾਂ ਦਾ ਗੈਂਗ ਹੈ ਮਿਨੀਮਮ ਛੇ ਸੱਤ ਬੰਦਿਆਂ ਦਾ, ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ, ਤਿੰਨ ਸੌ ਸੱਤ ਦਾ ਪਰਚਾ ਦਰਜ ਹੈ ਤੇ ਇਹਦੇ ਨਾਲ ਦਿਆਂ ਤੇ ਵੀ ਦਰਜ ਨੇ।
ਹੂੰ ਓਕੇ।
ਤੇ ਦੋ ਬੰਦੇ ਸੀਗੇ, ਇੱਕ ਤਾਂ ਚਲੋ ਭੱਜਣ 'ਚ ਕਾਮਯਾਬ ਹੋ ਗਿਆ, ਪਰ ਦੂਜਾ ਅਸੀਂ ਜਿਹੜਾ ਹੈਗਾ ਆਪਣਾ ਡਿਊ ਟੂ ਆਪਣਾ ਫਾਇਰ ਇੰਜਰੀ ਉਹ ਗਿਰ ਗਿਆ ਸੀਗਾ, ਤਾਂ ਉਹਨੂੰ ਅਸੀਂ ਉਹਨੂੰ ਹਸਪੀਟਲ ਦਰਜ ਅ, ਦਾਖਲ ਕਰਵਾਇਆ।
ਤੇ ਸਰ, ਦੂਜਾ ਜਿਹੜਾ ਸਾਥੀ ਹੈ ਉਹ ਇੱਥੇ ਹੀ ਹੈ, ਜਿਹੜਾ ਸਰਚ ਵਗੈਰਾ ਕੀਤਾ ਜਾ ਰਿਹਾ ਹੈ?
ਨਹੀਂ, ਉਹ ਹਾਲੇ ਅਸੀਂ ਉਹਨੂੰ ਸਰਚ ਕਰ ਰਹੇ ਹਾਂ, ਠੀਕ ਹੈ, ਲੇਕਿਨ ਰਾਉਂਡ ਅਪ ਕਰ ਲਾਂਗੇ, ਜਲਦੀ ਕਰ ਲਾਂਗੇ ਸਾਡੇ ਕੋਲ।
ਸਰ, ਕਿੰਨੀ ਦੇਰ ਬਾਅਦ?
ਫਾਇਰਿੰਗ ਕਿੰਨੀ ਦੇਰ ਚੱਲੀ ਹੈ ਜੀ?
ਫਾਇਰਿੰਗ ਤਿੰਨ ਫਾਇਰ ਹੋਏ ਤੇ ਜਿਸ ਤਰ੍ਹਾਂ ਇੱਕ ਬਰੀਫ ਐਨਕਾਊਂਟਰ ਹੁੰਦਾ ਜਿਹੜਾ ਵੱਧ ਤੋਂ ਵੱਧ ਦੋ ਜਾਂ ਅੱਜ ਤੋਂ ਦੋ ਹੁਣ ਤੋਂ ਦੋ ਘੰਟੇ ਪਹਿਲਾਂ ਦਾ ਹੈਗਾ ਜੀ।
ਟਾਈਮਿੰਗ ਕੀ ਹੈ ਸਰ?
ਠੀਕ ਹੈ।
ਸਰ, ਕੋਈ ਅਸਲਾ ਵੀ ਬਰਾਮਦ ਕੀਤਾ ਗਿਆ ਉਹਨਾਂ ਤੋਂ?
ਹਾਂਜੀ, ਇੱਕ ਵੈਪਨ ਹੈਗਾ ਜੀ ਆਪਣਾ ਦੇਸੀ ਵੈਪਨ ਹੈਗਾ, ਤੁਸੀਂ ਦੇਖ ਸਕਦੇ ਹੋ, ਮੌਕਾ ਦੇਖ।
ਦੱਸ ਦਈਏ ਕਿ ਇਹ ਗਰੋਹ ਖਾਸ ਤੌਰ ਤੇ ਅੰਬਾਲਾ ਡੇਰਾਬੱਸੀ ਹਾਈਵੇ ਤੇ ਸਰਗਰਮ ਸੀ ਅਤੇ ਇਸ ਨੇ ਪੰਜਾਬ, ਹਰਿਆਣਾ ਅਤੇ ਹਿਮਾਚਲ ਵਿੱਚ ਲੁੱਟ-ਖੋਹ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ।
ਅੱਜ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।